ਸਤਿ ਸ਼੍ਰੀ ਅਕਾਲ, ABP ਸਾਂਝਾ ਵੇਖ ਰਹੇ ਸਾਰੇ ਹੀ ਦਰਸ਼ਕਾਂ ਦਾ ਖੇਤੀਬਾੜੀ ਦੀਆਂ ਖਬਰਾਂ 'ਚ ਸਵਾਗਤ। ਮੈਂ ਹਾਂ ਰਮਨਦੀਪ ਸਿੰਘ ਸੋਢੀ। ਹੁਣ ਕਿਸਾਨਾਂ ਨੂੰ ਆਪਣੀ ਕਮਾਦ ਦੀ ਖੇਤੀ ਵਿੱਚ ਨੁਕਸਾਨ ਪਹੁੰਚਾਉਣ ਵਾਲੇ ਕੀੜਿਆਂ ਤੋਂ ਡਰਨ ਦੀ ਲੋੜ ਨਹੀਂ, ਕਿਉਂਕਿ ਹੁਣ ਹਾਨੀਕਾਰਕ ਕੀੜਿਆਂ ਨੂੰ ਕਾਬੂ 'ਚ ਕਰਨ ਦੇ ਲਈ ਆ ਗਿਆ ਹੈ ਟਰਾਈਕੋਗ੍ਰਾਮਾ। ਟਰਾਈਕੋਗ੍ਰਾਮਾ ਨਾਂ ਦਾ ਇਹ ਕੀੜਾ ਨਾ ਕੇਵਲ ਮਹਿੰਗੀਆਂ ਦਵਾਈਆਂ ਤੋਂ ਛੁਟਕਾਰਾ ਦਵਾਏਗਾ, ਬਲਕਿ ਗੰਨੇ ਦੇ ਝਾੜ 'ਚ ਵੀ ਵਾਧਾ ਕਰੇਗਾ। ਕਿਸ ਤਰ੍ਹਾਂ ਕੰਮ ਕਰਨ ਦੀ ਵਿਧੀ ਹੈ ਇਸ ਕੀੜੇ ਦੀ, ਇਸ ਬਾਬਤ ਅਸੀਂ ਵਿਸਤਾਰ 'ਚ ਚਰਚਾ ਕਰਾਂਗੇ, ਪਰ ਉਸ ਤੋਂ ਪਹਿਲਾਂ ਨਜ਼ਰ ਮਾਰਦੇ ਹਾਂ ਇਸ ਰਿਪੋਰਟ ਤੇ।
ਮਾਮੂਲੀ ਜਿਹਾ ਦਿਖਣ ਵਾਲਾ ਇਹ ਗੱਤਾ ਬੜਾ ਹੀ ਫਾਇਦੇਮੰਦ ਹੈ। ਇਹ ਗੱਤਾ ਫਸਲਾਂ ਦੇ ਹਾਨੀਕਾਰਕ ਕੀੜਿਆਂ ਦਾ ਖਾਤਮਾ ਕਰਦਾ ਹੈ। ਜੀ ਹਾਂ, ਤੁਹਾਨੂੰ ਜਾਣ ਕੇ ਹੈਰਾਨੀ ਹੋਵੇਗੀ ਕਿ ਇਹ ਗੱਤਾ ਕੋਈ ਰਸਾਇਣਿਕ ਦਵਾਈ ਨਹੀਂ, ਬਲਕਿ ਫਸਲੀ ਬਿਮਾਰੀਆਂ ਨੂੰ ਦੂਰ ਕਰਨ ਦਾ ਕੁਦਰਤੀ ਤਰੀਕਾ ਹੈ। ਅਸਲ ਵਿੱਚ ਇਸ ਗੱਤੇ ਉੱਤੇ ਇੱਕ ਮਿੱਤਰ ਕੀੜੇ ਦੇ ਹਜ਼ਾਰਾਂ ਅੰਡੇ ਲੱਗੇ ਹੋਏ ਨੇ ਅਤੇ ਇਸ ਕੀੜੇ ਦਾ ਨਾਂ ਹੈ ਟ੍ਰਾਈਕੋਗ੍ਰਾਮਾ। ਇਹ ਕੀੜਾ ਫਸਲਾਂ ਨੂੰ ਨੁਕਸਾਨ ਪਹੁੰਚਾਉਣ ਵਾਲੇ ਕੀੜਿਆਂ ਦਾ ਸਰਵਨਾਸ਼ ਕਰ ਦਿੰਦਾ ਹੈ ਅਤੇ ਗੰਨੇ ਦੀ ਫਸਲ ਲਈ ਤਾਂ ਇਹ ਵਰਦਾਨ ਹੈ।
ਗੰਨੇ ਵਿੱਚ ਅਸੀਂ ਦੇਖ ਸਕਦੇ ਹਾਂ ਕਿ ਅੱਜ ਕੱਲ੍ਹ ਦੇ ਦਿਨਾਂ 'ਚ ਆ ਕੇ ਗੜੂਆਂ ਦਾ ਕਾਫੀ ਹਮਲਾ ਹੋ ਜਾਂਦਾ। ਸੋ ਆਮ ਤੌਰ 'ਤੇ ਕਿਸਾਨਾਂ ਵੱਲੋਂ ਇਹਨੂੰ ਰੋਕਥਾਮ ਲਈ ਅਕਸਰ ਜ਼ਹਿਰਾਂ ਪਾਈਆਂ ਜਾਂਦੀਆਂ ਨੇ, ਪਰੰਤੂ ਇੱਕ ਇਹ ਵਿਧੀ ਹੈਗੀ ਹੈ ਜਿਹਨੂੰ ਕਿ ਅਸੀਂ ਸਰਵਪੱਖੀ ਕੀਟ ਪ੍ਰਬੰਧ ਕਹਿੰਦੇ ਹਾਂ। ਉਹਦੇ ਵਿੱਚ ਅਸੀਂ ਗੈਰ ਕੈਮੀਕਲ, ਗੈਰ ਰਸਾਇਣਿਕ ਵਿਧੀ ਦੇ ਨਾਲ ਕੀੜਿਆਂ ਦੀ ਰੋਕਥਾਮ ਕੀਤੀ ਜਾਂਦੀ ਆ। ਇੱਕ ਟਰਾਈਕੋ ਕਾਰਡ ਬਣਾਏ ਜਾਂਦੇ ਨੇ, ਜਿਹਦੇ ਵਿੱਚ ਕਿ ਮਿੱਤਰ ਕੀੜੇ ਦੇ ਅੰਡੇ ਨੇ ਜਿਹੜੇ ਉਹ ਇੱਕ ਕਾਰਡ ਦੇ ਉੱਤੇ ਚਿਪਕਾਏ ਹੁੰਦੇ ਨੇ। ਜਦੋਂ ਅਸੀਂ ਉਹਨਾਂ ਨੂੰ ਖੇਤ ਦੇ ਵਿੱਚ ਲਗਾ ਦਿੰਦੇ ਹਾਂ ਤਾਂ ਉਸ ਦੇ ਅੰਡਿਆਂ ਦੇ ਵਿੱਚੋਂ ਜਿਹੜੇ ਨੇ ਉਹ ਮਿੱਤਰ ਕੀੜੇ ਦੇ ਜਿਹੜੇ ਜੀਵ ਨੇ ਉਹ ਨਿਕਲ ਜਾਂਦੇ ਨੇ ਅਤੇ ਉਹ ਫਿਰ ਜਿਹੜੇ ਗੜੂਏ ਦੇ ਅੰਡੇ ਨੇ ਉਹਨਾਂ ਨੂੰ ਜਿਹੜੇ ਹੈਗੇ ਨੇ ਨਸ਼ਟ ਕਰ ਦਿੰਦੇ ਨੇ। ਸੋ ਇਹਦੇ ਨਾਲ ਬਿਨਾਂ ਜ਼ਹਿਰਾਂ ਦੀ ਵਰਤੋਂ ਦੇ ਨਾਲ ਆਪਾਂ ਇਸ ਜਿਹੜੇ ਗੜੂਆਂ ਦੀ ਰੋਕਥਾਮ ਆ ਬੜੀ ਆਸਾਨੀ ਦੇ ਨਾਲ ਕਰ ਸਕਦੇ ਹਾਂ, ਕਿਉਂਕਿ ਜਿਹੜੀਆਂ ਜ਼ਹਿਰਾਂ ਨੇ ਉਹ ਆਮ ਤੌਰ 'ਤੇ ਸਪਰੇਅ ਕਰਦੇ ਹਾਂ ਉੱਥੇ ਤੱਕ ਨਹੀਂ ਪਹੁੰਚਦੀ, ਕਿਉਂਕਿ ਜਿਹੜਾ ਇਹ ਅੰਡੇ ਦਿੰਦੀਆਂ ਨੇ ਗੜੂਆਂ ਇਹ ਕਾਫੀ ਜਿਹੜਾ ਹੈਗਾ ਅੰਦਰ ਹੁੰਦੇ ਨੇ। ਸੋ ਜਿਹੜੀ ਗੰਨੇ ਦੀ ਪੋਰੀ ਉਹਦੇ ਅੰਦਰ ਹੁੰਦੇ ਨੇ, ਉੱਥੇ ਸਪਰੇਅ ਨਹੀਂ ਜਾ ਸਕਦੀ। ਪਰੰਤੂ ਜਿਹੜੇ ਟਰਾਈਕੋਗ੍ਰਾਮਾ ਦੇ ਜਿਹੜੇ ਕੀੜੇ ਹੁੰਦੇ ਨੇ ਇਹ ਉਹਦੀ ਅੰਡਿਆਂ ਦੀ ਸਮੈਲ ਨੂੰ ਆਇਡੈਂਟੀਫਾਈ ਕਰ ਲੈਂਦੇ ਨੇ ਅਤੇ ਉਹ ਜਿੱਥੇ ਵੀ ਅੰਡਾ ਦਿੱਤਾ ਹੁੰਦਾ, ਚਾਹੇ ਉਹ ਗੰਨੇ ਦੇ ਵਿੱਚ ਵੀ ਪੋਰੀ ਦੇ ਵਿੱਚ ਵੀ ਕਿਉਂ ਨਾ ਹੋਵੇ, ਅਤੇ ਉੱਥੇ ਜਾ ਕੇ ਇਹ ਉਹਦੇ ਜਿਹੜੇ ਗੜੂਆਂ ਦੇ ਅੰਡੇ ਨੇ ਉਹਨਾਂ ਨੂੰ ਨਸ਼ਟ ਕਰ ਦਿੰਦੀਆਂ ਨੇ।
ਗੰਡੂਏ ਨਾਂ ਦੇ ਕੀੜੇ ਨੇ ਕਿਸਾਨਾਂ ਦੀ ਨੀਂਦ ਖਰਾਬ ਕੀਤੀ ਹੋਈ ਹੈ। ਇਹਨਾਂ ਦਿਨਾਂ ਵਿੱਚ ਇਸ ਕੀੜੇ ਨੇ ਕਮਾਦ ਦੀ ਫਸਲ ਉੱਤੇ ਹਮਲਾ ਕਰ ਦਿੱਤਾ ਹੈ। ਇਹ ਕੀੜਾ ਗੰਨੇ ਦੀ ਮਿਠਾਸ ਅਤੇ ਝਾੜ ਦੋਨਾਂ ਨੂੰ ਘਟਾਉਂਦਾ ਹੈ।
ਆਓ ਮੈਂ ਤੁਹਾਨੂੰ ਦਿਖਾਉਣਾ ਗੰਨੇ ਦੀ ਫਸਲ ਨੂੰ ਨੁਕਸਾਨ ਪਹੁੰਚਾਉਣ ਵਾਲੇ ਖਤਰਨਾਕ ਕੀੜਾ, ਤੇ ਇਹ ਕੀ ਇਸ ਕੀੜੇ ਨੂੰ ਕਿਹਾ ਜਾਂਦਾ ਹੈ ਗਣੂਆ। ਤੇ ਇਹ ਤੁਸੀਂ ਦੇਖ ਸਕਦੇ ਹੋ ਗੰਨੇ ਦੀ ਫਸਲ ਤੇ ਇੱਥੇ ਇਹ ਲੱਗਿਆ ਹੋਇਆ ਹੈ ਗਣੂਆ, ਤੇ ਇਹ ਕੀੜਾ ਇੰਨਾ ਘਾਤਕ ਹੈ ਕਿ ਜਿਹਦਾ ਜਿਸ ਦੇ ਨਾਲ ਗੰਨੇ ਦਾ ਝਾੜ ਤੇ ਕਾਫੀ ਅਸਰ ਪੈਂਦਾ ਹੈ, ਗੰਨੇ ਦੀ ਮਿਠਾਸ ਤੇ ਵੀ ਇਸ ਦੇ ਨਾਲ ਜਿਹੜਾ ਘਟਦੀ ਹੈ। ਤੇ ਇਸ ਦੇ ਨਾਲ ਹੀ ਤੁਸੀਂ ਦੇਖ ਸਕਦੇ ਹੋ ਜਿਸ ਗੰਨੇ ਦੀ ਪੋਰੀ ਨੂੰ ਇਹ ਕੀੜਾ ਲੱਗਦਾ ਹੈ, ਉਹ ਪੋਰੀ ਜਿਹੜਾ ਸਿਹਤਮੰਦ ਨਹੀਂ ਹੁੰਦੀ, ਉਹ ਕਮਜ਼ੋਰ ਦਿਖਦੀ ਹੈ ਆਮ ਗੰਨਿਆਂ ਦੇ ਨਾਲੋਂ। ਤੇ ਇਸ ਕੀੜੇ ਦਾ ਕੁਦਰਤੀ ਇਲਾਜ ਹੈ, ਜੇਕਰ ਉਹ ਇਲਾਜ ਅਪਣਾਇਆ ਜਾਵੇ ਤਾਂ ਇਸ ਕੀੜੇ ਤੋਂ ਛੁਟਕਾਰਾ ਪਾਇਆ ਜਾ ਸਕਦਾ ਹੈ। ਤੇ ਇਸ ਦਾ ਇਲਾਜ ਖੇਤੀਬਾੜੀ ਵਿਭਾਗ ਨੇ ਕੱਢਿਆ ਹੈ, ਜਿਸ ਨੂੰ ਕਿਹਾ ਜਾਂਦਾ ਹੈ ਟਰਾਈਕੋ ਉਹ ਕਾਰਡ ਕਿਹਾ ਜਾਂਦਾ ਹੈ। ਇਹ ਟਰਾਈਕੋ ਕੀੜਾ ਹੈ ਜਿਹੜਾ, ਇਹ ਮਿੱਤਰ ਕੀੜੇ ਦੇ ਵਿੱਚ ਆ ਜਾਂਦਾ ਹੈ ਤੇ ਇਹ ਮਿੱਤਰ ਕੀੜੇ ਵਿੱਚ ਆਉਣ ਕਰਕੇ ਇਹ ਕੀੜਾ ਇਸ ਦੁਸ਼ਮਣ ਕੀੜੇ ਨੂੰ, ਯਾਨੀ ਕਿ ਗੰਡੂਏ ਕੀੜੇ ਨੂੰ ਜਿਹੜਾ ਖਾ ਜਾਂਦਾ ਹੈ। ਤੇ ਇਸ ਦਾ ਇੱਕ ਇਸ ਨੂੰ ਇੱਕ ਕਾਰਡ ਦੇ ਵਿੱਚੋਂ ਫੜ ਕੇ ਇਸਦੇ ਇੱਕ ਪੱਤੀ ਨੂੰ ਜਿਹੜਾ ਆਰਾਮ ਦੇ ਨਾਲ ਕਿਸੇ ਵੀ ਫਸਲ ਦੇ ਉੱਤੇ, ਜਿਹੜਾ ਗੰਨੇ ਦੀ ਫਸਲ ਦੇ ਉੱਤੇ ਲਾਇਆ ਜਾ ਸਕਦਾ ਹੈ। ਤੇ ਜਿਹੜੀ ਪੱਤੀ ਲਾਉਣੀ ਆ ਤੇ ਇਸ ਦੇ ਤੁਸੀਂ ਦੇਖਣਾ ਹੈ ਕਿ ਕੋਈ ਵੀ ਜਿਹੜੀ ਤੁਹਾਡੀ ਗੰਨੇ ਦੀ ਪੱਤੀ ਹੈ, ਉਹਦੇ ਬੈਕ ਸਾਈਡ ਇਹ ਕਾਰਡ ਲੱਗਦਾ ਹੈ ਤੇ ਉੱਤੇ ਬੈਕ ਸਾਈਡ ਇਹ ਕਾਰਡ ਲਾਉਣ ਦੇ ਨਾਲ ਤੁਹਾਨੂੰ ਉਹ ਜਿਹੜਾ ਇਸ ਕੀੜੇ ਤੋਂ ਛੁਟਕਾਰਾ ਮਿਲ ਸਕਦਾ ਹੈ। ਮੈਂ ਇਹ ਕੀੜੇ ਤੋਂ ਛੁਟਕਾਰਾ ਦਿਵਾਉਣ ਦੇ ਲਈ ਇਹ ਕਾਰਡ ਲਾ ਰਿਹਾ ਹਾਂ ਤੇ ਇਹ ਕਾਰਡ ਦੇ ਵਿੱਚ ਜਿਹੜੇ ਕੀੜੇ ਨੇ, ਇਹ ਮਿੱਤਰ ਕੀੜੇ ਦੇ ਵਿੱਚ ਆ ਜਾਂਦੇ ਨੇ ਤੇ ਇਹ ਆਪਣੇ ਆਪ ਹੀ ਇਹ ਅੰਡੇ ਨੇ, ਸਾਰੇ ਅੰਡਿਆਂ ਦੇ ਵਿੱਚੋਂ ਜਿਹੜਾ ਇਹ ਕੀੜੇ ਬਾਹਰ ਨਿਕਲ ਕੇ ਇਸ ਕੀੜੇ ਦਾ ਖਾਤਮਾ ਕਰਦੇ ਨੇ।
ਪੂਰੇ ਸੀਜ਼ਨ ਵਿੱਚ ਗੰਨੇ ਦੀ 1 ਏਕੜ ਫਸਲ ਵਿੱਚ 10 ਟ੍ਰਾਈਕੋ ਕਾਰਡ ਲੱਗਦੇ ਨੇ। ਸੂਬੇ ਦੀਆਂ ਖੰਡ ਮਿੱਲਾਂ 50% ਦੀ ਸਬਸਿਡੀ ਤੇ ਟ੍ਰਾਈਕੋਡ ਕਿਸਾਨਾਂ ਨੂੰ ਦਿੰਦੀਆਂ ਨੇ। ਇਸ ਤਰ੍ਹਾਂ ਕਿਸਾਨਾਂ ਨੂੰ ਇੱਕ ਕਾਰਡ ਦੀ ਕੀਮਤ ਮਹਿਜ਼ 25 ਰੁਪਏ ਪੈਂਦੀ ਹੈ। ਇਹ ਗੰਡੂਏ ਦੇ ਖਾਤਮੇ ਲਈ ਸਸਤੀ ਅਤੇ ਸੌਖੀ ਵਿਧੀ ਹੈ।
ਅਸੀਂ ਇਹਨੂੰ ਇਹ ਕੱਟ ਕੇ ਲਗਾਉਂਦੇ ਹਾਂ। ਇਹਦੇ ਇੱਕ ਕਾਰਡ 'ਚ 8-10 ਹੁੰਦੇ ਨੇ, ਉਹ ਕੱਟ ਕੇ ਵੱਖ-ਵੱਖ ਜਗ੍ਹਾ 'ਤੇ ਲਗਾ ਦਈਦਾ। ਉਹਦੇ ਨਾਲ ਇਹ ਮਿੱਤਰ ਕੀੜੇ ਨੇ, ਇਹ ਗੜੂਏ ਦੇ ਆਂਡਿਆਂ ਨੂੰ ਖਾਂਦੇ ਨੇ ਜੀ। ਇਹ 10 ਕੁ ਦਿਨਾਂ ਬਾਅਦ ਸਾਨੂੰ ਦੁਬਾਰਾ ਫੇਰ ਲਗਾਉਣੇ ਪੈਂਦੇ ਨੇ ਜੀ। ਸਪਰੇਅ ਦੀ ਸਾਨੂੰ ਲੋੜ ਨਹੀਂ ਪੈਂਦੀ। ਇੱਕ ਤਾਂ ਸਾਨੂੰ ਇਹਦੇ ਨਾਲ ਲਗਾਉਣ ਨਾਲ ਸਪਰੇਅ ਤੋਂ ਵੀ ਛੁਟਕਾਰਾ ਮਿਲਦਾ ਅਤੇ ਬਾਕੀ ਬਿਮਾਰੀ ਤੋਂ ਵੀ ਰੋਕਥਾਮ ਹੁੰਦੀ।
ਫਸਲਾਂ ਵਿੱਚ ਵਰਤੀਆਂ ਜਾਂਦੀਆਂ ਜ਼ਹਿਰੀਲੀਆਂ ਦਵਾਈਆਂ ਖੇਤੀ ਨੂੰ ਨੁਕਸਾਨ ਪਹੁੰਚਾ ਰਹੀਆਂ ਨੇ। ਜ਼ਹਿਰੀਲੇ ਕੀਟਨਾਸ਼ਕ ਖੇਤੀ ਦਾ ਫਾਇਦਾ ਕਰਨ ਵਾਲੇ ਮਿੱਤਰ ਕੀੜਿਆਂ ਨੂੰ ਖਤਮ ਕਰ ਦਿੰਦੇ ਨੇ। ਅਜਿਹੇ ਸਮੇਂ ਟ੍ਰਾਈਕੋਕਾਰਡ ਦੀ ਵਿਧੀ ਖੇਤੀ ਅਤੇ ਵਾਤਾਵਰਣ ਲਈ ਲਾਹੇਵੰਦ ਹੈ। ਲੋੜ ਹੈ ਤਾਂ ਬਸ ਇਸ ਵਿਧੀ ਨੂੰ ਅਪਣਾਉਣ ਦੀ।
ਹੁਣ ਕਿਸਾਨਾਂ ਨੂੰ ਆਪਣੀ ਕਮਾਦ ਦੀ ਖੇਤੀ ਵਿੱਚ ਨੁਕਸਾਨ ਪਹੁੰਚਾਉਣ ਵਾਲੇ ਕੀੜਿਆਂ ਤੋਂ ਡਰਨ ਦੀ ਕੋਈ ਲੋੜ ਨਹੀਂ ਹੈ, ਕਿਉਂਕਿ ਹੁਣ ਹਾਨੀਕਾਰਕ ਕੀੜਿਆਂ ਨੂੰ ਕਾਬੂ 'ਚ ਕਰਨ ਦੇ ਲਈ ਟ੍ਰਾਈਕੋਗ੍ਰਾਮਾ ਆ ਗਿਆ। ਟ੍ਰਾਈਕੋਗ੍ਰਾਮਾ ਨਾਂ ਦਾ ਇਹ ਕੀੜਾ ਨਾ ਕੇਵਲ ਮਹਿੰਗੀਆਂ ਦਵਾਈਆਂ ਤੋਂ ਛੁਟਕਾਰਾ ਦਵਾਏਗਾ, ਬਲਕਿ ਗੰਨੇ ਦੇ ਝਾੜ 'ਚ ਵੀ ਵਾਧਾ ਕਰੇਗਾ। ਕਿਸ ਤਰ੍ਹਾਂ ਇਹ ਤਕਨੀਕ ਕੰਮ ਕਰੇਗੀ, ਇਸ ਬਾਬਤ ਵਿਸਤਾਰ 'ਚ ਗੱਲਬਾਤ ਕਰਨ ਦੇ ਲਈ ਸਾਡੇ ਨਾਲ ਖੇਤੀਬਾੜੀ ਵਿਕਾਸ ਅਫਸਰ ਡਾਕਟਰ ਜਸਵਿੰਦਰ ਸਿੰਘ ਜੁੜੇ ਹੋਏ ਨੇ। ਡਾਕਟਰ ਸਾਹਿਬ, ABP ਸਾਂਝਾ ਤੁਹਾਡਾ ਸਵਾਗਤ ਹੈ। ਸਭ ਤੋਂ ਪਹਿਲਾਂ ਕਿਸਾਨ ਭਰਾਵਾਂ ਨੂੰ ਇਹ ਦੱਸੋ ਕਿ ਇਸ ਤਕਨੀਕ ਦੀ ਲੋੜ ਕਿਉਂ ਪਈ ਤੇ ਤਕਨੀਕ ਹੈ ਕੀ?
ਰਮਨ ਜੀ, ਜਿਵੇਂ ਤੁਸੀਂ ਜਿਹੜਾ ਵਿਜ਼ੂਅਲ ਦਿਖਾਏ ਨੇ ਉਹਦੇ ਵਿੱਚ ਦੱਸਿਆ, ਸਾਰੇ ਕਿਸਾਨਾਂ ਨੇ ਦੇਖ ਹੀ ਲਿਆ ਹੋਣਾ ਕਿ ਇਹ ਜੋ ਮਿੱਤਰ ਕੀੜਾ ਹੈਗਾ ਜਿਹੜਾ ਕਿ ਆਪਣੇ ਦੁਸ਼ਮਣ ਕੀੜੇ ਨੂੰ ਖਤਮ ਕਰ ਰਿਹਾ ਨਹੀਂ ਤਾਂ ਆਮ ਤੌਰ ਤੇ ਆਪਾਂ ਦੇਖਦੇ ਹਾਂ ਕਿ ਕਿਸਾਨ ਵੀਰ ਜਦੋਂ ਵੀ ਕੋਈ ਆਪਣੇ ਬਿਮਾਰੀ ਜਾਂ ਕੋਈ ਕੀੜਾ ਮਕੌੜਾ ਲੱਗਦਾ, ਉਹਦੇ ਤੇ ਬਹੁਤ ਮਹਿੰਗੀਆਂ ਤੇ ਜ਼ਹਿਰੀਲੀਆਂ ਜਿਹੜੀਆਂ ਸਪਰੇਆਂ ਕਰਦੇ ਨੇ।
ਜੀ।
ਉਹਦੇ ਨਾਲ ਨੋ ਡਾਊਟ ਕੀੜਾ ਤਾਂ ਜ਼ਰੂਰ ਮਰ ਜਾਂਦਾ, ਪਰ ਕਈ ਵਾਰੀ ਉਹਦੇ ਨਾਲ ਵਾਤਾਵਰਨ ਵੀ ਪ੍ਰਦੂਸ਼ਿਤ ਹੁੰਦਾ ਤੇ ਕਈ ਵਾਰੀ ਅਸੀਂ ਦੇਖਿਆ ਕਿ ਲੋੜ ਵੀ ਨਹੀਂ ਹੁੰਦੀ ਹੈਗੀ ਤਾਂ ਵੀ ਜਿਹੜੇ ਕਿਸਾਨ ਵੀਰ ਨੇ ਉਹ ਸਪਰੇਅ ਕਰ ਦਿੰਦੇ ਨੇ। ਸੋ ਉਹਦੇ ਤੇ ਆਪਣੀ ਪਾਕਟ ਤੇ ਵੀ ਮਾੜਾ ਅਸਰ ਪੈਂਦਾ। ਸੋ ਅਸੀਂ ਚਾਹੁੰਦੇ ਹਾਂ ਕਿ ਕੁਦਰਤ ਨੇ ਇੱਕ ਬੈਲੈਂਸ ਬਣਾਇਆ ਹੋਇਆ, ਹਰ ਕੋਈ ਵੀ ਕੀੜਾ ਮਕੌੜਾ ਹੈਗਾ ਉਹਦਾ ਉਹਨੇ ਦੁਸ਼ਮਣ ਜ਼ਰੂਰ ਪੈਦਾ ਕੀਤਾ ਹੋਇਆ ਹੈਗਾ, ਇਸੇ ਤਰ੍ਹਾਂ ਆਪਣੇ ਮਿੱਤਰ ਵੀ ਪੈਦਾ ਕੀਤੇ ਨੇ। ਸੋ ਅਸੀਂ ਉਹ ਮਿੱਤਰ ਤੇ ਦੁਸ਼ਮਣ ਦਾ ਬੈਲੈਂਸ ਨੂੰ ਇੱਕ ਸਮਝਦੇ ਹੋਏ ਇੱਕ ਸਾਇੰਸਦਾਨਾਂ ਨੇ ਟੈਕਨੀਕ ਤਿਆਰ ਕੀਤੀ ਆ ਕਿ ਉਹ ਮਿੱਤਰ ਕੀੜਿਆਂ ਨੂੰ ਆਇਡੈਂਟੀਫਾਈ ਕਰਕੇ ਉਹਨਾਂ ਨੂੰ ਅਲੱਗ ਤੋਂ ਉਹਨਾਂ ਦੀ ਪਾਪੂਲੇਸ਼ਨ ਨੂੰ ਜਿਹੜਾ ਹੈ ਅਸੀਂ ਮਲਟੀਪਲਾਈ ਕਰਦੇ ਹਾਂ, ਤਾਂ ਕਿ ਉਹ ਜਿਹੜੇ ਆਪਣੇ ਦੁਸ਼ਮਣ ਕੀੜੇ ਨੇ ਉਹਨਾਂ ਨੂੰ ਆਪਾਂ ਕਾਬੂ ਕਰ ਸਕੀਏ ਤੇ ਇਹਦੇ ਨਾਲ ਕੁਦਰਤ ਦੇ ਉੱਤੇ ਜਿਹੜਾ ਆਪਣਾ ਬੈਲੈਂਸ ਹੈ ਉਹਦੇ ਤੇ ਕੋਈ ਆਪਾਂ ਉਹਨੂੰ ਛੇੜਛਾੜ ਨਹੀਂ ਕਰਦੇ ਹੈਗੇ। ਨਹੀਂ ਤਾਂ ਆਪਾਂ ਦੇਖਦੇ ਹਾਂ ਕਿ ਕਈ ਵਾਰੀ ਕੁਦਰਤ ਨੂੰ ਛੇੜਛਾੜ ਕਰਨ ਦੇ ਨਾਲ ਆਪਾਂ ਨੂੰ ਕਈ ਵਾਰੀ ਮਾੜੇ ਨਤੀਜੇ ਮਿਲਦੇ ਨੇ। ਸੋ ਇਹ ਕੁਦਰਤੀ ਤਰੀਕਾ ਜੋ ਸਾਇੰਸਦਾਨਾਂ ਨੇ ਡਿਵੈਲਪ ਕੀਤਾ, ਇਹ ਟ੍ਰਾਈਕੋਗ੍ਰਾਮਾ ਦੇ ਜਿਹੜੇ ਰਾਹੀਂ ਆਪਾਂ ਦੁਸ਼ਮਣ ਕੀੜਿਆਂ ਨੂੰ ਖਾਤਮਾ ਕਰਨਾ ਹੈਗਾ ਜਿਹੜੇ ਗੰਨੇ ਵਿੱਚ ਲੱਗਦੇ ਨੇ।
ਜੀ ਡਾਕਟਰ ਸਾਹਿਬ, ਮੈਂ ਚਾਹੂੰਗਾ ਕਿ ਤਕਨੀਕੀ ਤੌਰ ਤੇ ਜਿਸ ਤਰ੍ਹਾਂ ਇਹ ਵਿਧੀ ਤਿਆਰ ਕੀਤੀ ਆ ਉਸ ਦੇ ਬਾਰੇ ਵਿਸਥਾਰ ਚ ਕਿਸਾਨ ਵੀਰਾਂ ਨੂੰ ਜਾਣੂ ਕਰਾਓ ਕਿ ਕਿਸ ਤਰ੍ਹਾਂ ਤਕਨੀਕ ਤਿਆਰ ਹੋਈ ਤੇ ਕਿਸ ਤਰ੍ਹਾਂ ਕਿਸਾਨਾਂ ਦੇ ਲਈ ਇਹ ਲਾਹੇਵੰਦ ਸਾਬਤ ਹੋ ਰਹੀ ਹੈ।
ਜੀ, ਇਸ ਨੂੰ ਬੜਾ ਥੋੜਾ ਲੈਬੋਰਟਰੀ ਅੰਡਰ ਕੰਟਰੋਲਡ ਕੰਡੀਸ਼ਨ ਅਸੀਂ ਤਿਆਰ ਕਰਦੇ ਹਾਂ। ਇੱਕ ਜੀਵ ਹੁੰਦਾ ਕੋਰਸੇਰਾ, ਉਹ ਕੋਰਸੇਰਾ ਜੀਵ ਨੂੰ ਅਸੀਂ ਆਰਟੀਫੀਸ਼ੀਅਲ ਫੂਡ ਦੇ ਉੱਤੇ ਅੰਡਰ ਲੈਬੋਰਟਰੀ ਕੰਡੀਸ਼ਨਸ ਜੋ ਹੈ ਰੀਅਰ ਕਰਦੇ ਹਾਂ। ਉਹਨਾਂ ਦੀ ਪਾਪੂਲੇਸ਼ਨ ਜਿਹੜੀ ਹੈਗੀ ਅਸੀਂ ਮੇਨਟੇਨ ਕਰ ਰਹੇ ਹਾਂ। ਇਹ ਕੋਰਸੇਰਾ ਦੇ ਅੰਡੇ ਸਭ ਤੋਂ ਪਹਿਲਾਂ ਅਸੀਂ ਕਲੈਕਟ ਕਰਦੇ ਹਾਂ, ਉਹਨਾਂ ਨੂੰ ਆਰਟੀਫੀਸ਼ੀਅਲ ਫੀਡ ਤੇ ਗਰੋ ਕਰਕੇ ਉਹਨਾਂ ਦੇ ਅੰਡੇ ਨੇ ਜਿਹੜੇ ਉਹ ਅਸੀਂ ਲੈ ਲੈਂਦੇ ਹਾਂ। ਉਹ ਅੰਡਿਆਂ ਨੂੰ ਫਿਰ ਅਸੀਂ ਕੀ ਕਰਦੇ ਹਾਂ, ਕਲੈਕਟ ਕਰਕੇ ਇੱਕ ਉਹ ਟ੍ਰਾਈਕੋਗ੍ਰਾਮਾ ਜਿਹੜਾ ਹੈਗਾ, ਇਹ ਟ੍ਰਾਈਕੋਗ੍ਰਾਮਾ ਇੱਦਾਂ ਦਾ ਜੀਵ ਆ, ਇਹ ਕਿਤੇ ਹੋਰ ਅੰਡੇ ਨਹੀਂ ਲੇ ਕਰਦਾ, ਇਹ ਕਿਸੇ ਦੁਸ਼ਮਣ ਦੇ ਅੰਡੇ ਦੇ ਅੰਦਰ ਹੀ ਆਪਣੇ ਅੰਡੇ ਦਿੰਦਾ।
ਜੀ।
ਸਮਝ ਗਏ ਨਾ? ਜਿਵੇਂ ਆਪਾਂ ਕਾਂ ਤੇ ਕੋਇਲ ਦੀ ਕਹਾਣੀ ਸੁਣਦੇ ਹਾਂ ਬਚਪਨ ਦੇ ਵਿੱਚ ਕਿ ਉਹ ਜਿਹੜੀ ਹੈਗੀ ਆ ਅੰਡੇ ਦੂਜੇ ਦੇ ਆਪਣੇ ਘੋਂਸਲੇ ਦੇ ਵਿੱਚ ਦਿੰਦੀ ਆ। ਸੋ ਇਸੇ ਤਰ੍ਹਾਂ ਜਿਹੜਾ ਟ੍ਰਾਈਕੋਗ੍ਰਾਮਾ ਹੈਗਾ, ਇਹਨੂੰ ਵੀ ਕੋਈ ਹੋਸਟ ਚਾਹੀਦਾ ਜਿਹਦੇ ਅੰਡਿਆਂ ਦੇ ਅੰਦਰ ਇਹ ਆਪਣੇ ਅੰਡੇ ਦੇਵੇ। ਸੋ ਇਹ ਅਸੀਂ ਕੋਰਸ਼ੇਰਾ ਦੇ ਜਿਹੜੇ ਅੰਡੇ ਹੈਗੇ ਨੇ ਉਹ ਕਲੈਕਟ ਕਰਦੇ ਹਾਂ, ਉਹਨਾਂ ਨੂੰ ਫਿਰ ਅਸੀਂ ਟ੍ਰਾਈਕੋਗ੍ਰਾਮਾ ਦੇ ਨਾਲ ਮੇਟ ਕਰਦੇ ਹਾਂ, ਅਟੈਕ ਕਰਾਉਂਦੇ ਹਾਂ ਤੇ ਟ੍ਰਾਈਕੋਗ੍ਰਾਮਾ ਜਿਹੜਾ ਹੈਗਾ ਉਹ ਆਪਣੇ ਅੰਡੇ ਉਹਨਾਂ ਕੋਰਸ਼ੇਰਾ ਦੇ ਅੰਡਿਆਂ ਦੇ ਵਿੱਚ ਆਪਣੇ ਅੰਡੇ ਦਿੰਦਾ। ਤੇ ਫਿਰ ਅਸੀਂ ਜਿਹੜੇ ਟ੍ਰੀਟਡ ਅੰਡੇ ਹੁੰਦੇ ਨੇ, ਜਿਹੜੇ ਕਹਿ ਲਓ ਵੀ ਟਾਰਗੇਟਡ ਅੰਡੇ ਹੁੰਦੇ, ਉਹਨਾਂ ਨੂੰ ਅਸੀਂ ਕਲੈਕਟ ਕਰ ਦਿੰਦੇ ਹਾਂ ਤੇ ਉਹਨਾਂ ਦੇ ਅੰਦਰੋਂ ਹੁਣ ਜਿਹੜੇ ਬੱਚੇ ਨਿਕਲਣਗੇ ਉਹ ਅੰਡੇ ਤਾਂ ਨੋ ਡਾਊਟ ਕੋਰਸੇਰਾ ਦੇ ਨੇ, ਪਰੰਤੂ ਉਹਨਾਂ ਦੇ ਵਿੱਚ ਜਿਹੜੇ ਬੱਚੇ ਨਿਕਲਣੇ ਨੇ ਉਹ ਟ੍ਰਾਈਕੋਗ੍ਰਾਮਾ ਦੇ ਨਿਕਲਣੇ ਨੇ, ਕਿਉਂਕਿ ਟ੍ਰਾਈਕੋਗ੍ਰਾਮਾ ਨੇ ਉਹਦੇ ਅੰਡਾ ਨਸ਼ਟ ਕਰਕੇ ਉਹਦੇ ਵਿੱਚ ਆਪਣੇ ਅੰਡੇ ਦੇ ਦਿੱਤੇ ਨੇ।
ਜੀ।
ਸੋ ਇਹ ਜਿਹੜੇ ਅੰਡੇ ਨੇ ਕੋਰਸੇਰਾ ਦੇ, ਜਿਹੜੇ ਟ੍ਰਾਈਕੋਗ੍ਰਾਮਾ ਦੇ ਨਾਲ ਅਟੈਕ ਕਰਾਏ ਗਏ ਨੇ, ਉਹਨਾਂ ਨੂੰ ਅਸੀਂ ਇੱਕ ਕਾਰਡ ਦੇ ਉੱਤੇ ਪੇਸਟ ਕਰ ਲੈਂਦੇ ਹਾਂ ਤੇ ਪੇਸਟ ਕਰਕੇ ਅੰਡਰ ਕੰਟਰੋਲਡ ਕੰਡੀਸ਼ਨ ਉਹਨਾਂ ਨੂੰ ਪਹਿਲਾਂ ਤਾਂ ਸਟੋਰ ਕਰਦੇ ਹਾਂ ਤੇ ਉਹ ਹਫ਼ਤੇ ਤੋਂ ਜ਼ਿਆਦਾ ਨਹੀਂ ਹੋਣੇ ਚਾਹੀਦੇ। ਇੱਕ ਹਫ਼ਤੇ ਦੇ ਵਿੱਚ ਵਿੱਚ ਆਪਾਂ ਨੇ ਉਹਨਾਂ ਨੂੰ ਫੀਲਡ ਦੇ ਵਿੱਚ ਲਗਾ ਦੇਣਾ ਤੇ ਉਹਦੇ ਵਿੱਚੋਂ ਫਿਰ ਇਹ ਜਿਹੜੇ ਜਦੋਂ ਫੀਲਡ 'ਚ ਲਾਉਂਦੇ ਆ ਤਾਂ ਉਹਦੀ ਧੁੱਪ ਦੇ ਨਾਲ, ਗਰਮਾਇਸ਼ ਦੇ ਨਾਲ, ਜਿਵੇਂ ਆਪਾਂ ਸਾਰੇ ਜਾਣਦੇ ਹਾਂ ਕਿ ਉਹਦੇ ਵਿੱਚੋਂ ਜਿਹੜੇ ਅੰਡਿਆਂ ਦੇ ਵਿੱਚੋਂ ਟ੍ਰਾਈਕੋਗ੍ਰਾਮਾ ਦੇ ਹੀ ਬੱਚੇ ਨਿਕਲਣੇ ਨੇ।
ਜੀ।
ਸੋ ਉਹ ਫਿਰ ਜਾ ਕੇ ਆਪਣੇ ਜਿਹੜੀ ਦੁਸ਼ਮਣ ਸੁੰਡੀ ਆ, ਜਿਹੜੀ ਆਪਾਂ ਨੂੰ ਗੰਨੇ ਦੀ ਪੋਰੀਆਂ ਖਰਾਬ ਕਰਦੀ ਆ ਜਾਂ ਉਹਨੂੰ ਨਸ਼ਟ ਆਪਣਾ ਨੁਕਸਾਨ ਦਿੰਦੀ ਆ, ਉਹਦੇ ਅੰਡਿਆਂ ਨੂੰ ਇਹਨਾਂ ਨੇ ਫਿਰ ਅੱਗੇ ਪੈਰਾਸਾਈਟਾਈਜ਼ ਕਰ ਦੇਣਾ।
ਜੀ।
ਸੋ ਇਹ ਇੱਕ ਸਾਇੰਸਦਾਨਾਂ ਵੱਲੋਂ ਕੀਤੀ ਗਈ ਬੜੀ ਐਡਵਾਂਸਡ ਵਿਧੀ ਆ, ਇਹਨੂੰ ਅਸੀਂ ਐਗ ਪੈਰਾਸਾਈਟ ਕਹਿੰਦੇ ਆ। ਸੋ ਇਹਦਾ ਲਾਹਾ ਆਪਾਂ ਲੈ ਸਕਦੇ ਆ ਬੜੇ ਸੌਖੇ ਤਰੀਕੇ ਨਾਲ।
ਡਾਕਟਰ ਸਾਹਿਬ, ਕੀਟਨਾਸ਼ਕ ਆਮ ਤੌਰ ਤੇ ਜਿਹੜੇ ਛਿੜਕਾਅ ਕੀਤਾ ਜਾਂਦਾ ਕਿਸਾਨਾਂ ਦੇ ਵੱਲੋਂ, ਉਹਨਾਂ ਦੇ ਨਾਲੋਂ ਇਹ ਤਕਨੀਕ ਕਿਸ ਤਰ੍ਹਾਂ ਵਿਭਿੰਨ ਹੈ ਤੇ ਖਰਚਿਆਂ ਦਾ ਕਿੰਨਾ ਕੁ ਫਰਕ ਪੈਂਦਾ?
ਬਿਲਕੁਲ ਜੀ, ਦੇਖੋ ਸਭ ਤੋਂ ਪਹਿਲਾਂ ਜੇਕਰ ਆਪਾਂ ਆਪਣੇ ਪਿਛਲੇ ਇੱਕ ਸਦੀ ਪਿੱਛੇ ਜਾਈਏ, ਤਕਰੀਬਨ 20-25 ਸਾਲ ਪਹਿਲਾਂ ਜਾਈਏ, ਤਾਂ ਲੋਕੀ ਕਿਸਾਨ ਵੀਰ ਨੇ ਜਿਹੜੇ ਉਹ ਜ਼ਹਿਰਾਂ ਕਹਿ ਲਓ ਵੀ ਨਾਮ ਮਾਤਰ ਹੀ ਵਰਤਦੇ ਸੀ ਜਾਂ ਵਰਤਦੇ ਹੀ ਨਹੀਂ ਸੀ। ਪਰ ਜਦੋਂ ਹਰੀ ਕ੍ਰਾਂਤੀ ਆਈ, ਉਹਦੇ ਨਾਲ ਨਵੀਆਂ ਕਿਸਮਾਂ ਨੇ ਜਿਹੜੀਆਂ ਸਾਰੀਆਂ ਫਸਲਾਂ ਦੀਆਂ ਜਿਹੜੀਆਂ ਆਈਆਂ ਨੇ, ਤੇ ਉਦੋਂ ਜਿਹੜਾ ਹੈਗਾ ਹੌਲੀ ਹੌਲੀ ਕੀਟਨਾਸ਼ਕ ਦਾ ਤੇ ਕੈਮੀਕਲ ਖਾਦਾਂ ਦਾ ਪ੍ਰਚਲਨ ਆ ਜਿਹੜਾ ਉਹ ਸ਼ੁਰੂ ਹੋਇਆ। ਪਰ ਅੱਜ ਦੀ ਡੇਟ ਜੇਕਰ ਆਪਾਂ ਦੇਖੀਏ ਤਾਂ ਸਥਿਤੀ ਇਹ ਬਣੀ ਹੋਈ ਆ ਕਿ ਰਿਕਮੈਂਡੇਸ਼ਨ ਨਾਲੋਂ ਕਈ ਗੁਣਾ ਜ਼ਿਆਦਾ ਜ਼ਿਮੀਂਦਾਰ ਆ ਜਿਹੜਾ ਉਹ ਖਾਦਾਂ ਤੇ ਕੈਮੀਕਲ ਜ਼ਹਿਰਾਂ ਪਾ ਰਿਹਾ।
ਜੀ।
ਸੋ ਉਹਦੇ ਨਾਲ ਕੀ ਆ, ਜ਼ਿਮੀਂਦਾਰ ਦਾ ਵਿੱਤੀ ਤੌਰ ਤੇ ਕਾਫੀ ਨੁਕਸਾਨ ਹੋ ਰਿਹਾ। ਸੋ ਅਸੀਂ ਚਾਹੁੰਦੇ ਹਾਂ ਕਿ ਜਿੰਨੀ ਲੋੜ ਆ ਦੇਖੋ ਓਨਾ ਤਾਂ ਪਾਉਣਾ ਹੀ ਆ, ਵੈਸੇ ਅਸੀਂ ਉਸ ਤੋਂ ਵੀ ਘਟਾਈਏ। ਇੱਕ ਸਰਵੇ ਕੀਤਾ ਗਿਆ, ਤੁਸੀਂ ਅਖਬਾਰਾਂ ਦੇ ਵਿੱਚ ਰਿਪੋਰਟ ਵੀ ਨਸ਼ਰ ਹੋਈ ਪੜ੍ਹੀ ਹੋਣੀ ਆ ਕਿ ਕੇਵਲ ਪੰਜਾਬ ਦੇ ਅੰਦਰ ਹੀ ਇੱਕ ਸਾਲ ਦੇ ਵਿੱਚ 1250 ਕਰੋੜ ਰੁਪਏ ਦੇ ਕੀਟਨਾਸ਼ਕ ਵਰਤੇ ਜਾਂਦੇ ਨੇ।
ਜੀ।
ਸੋ ਜਿਹੜੀ ਕਿ ਬਹੁਤ ਵੱਡੀ ਮਾਤਰਾ ਦੇ ਵਿੱਚ ਜਿਹੜਾ ਆਪਣਾ ਜਿਹੜਾ ਵਿੱਤੀ ਨੁਕਸਾਨ ਹੋ ਰਿਹਾ। ਅਸੀਂ ਚਲੋ ਇਹ ਨਹੀਂ ਕਹਿੰਦੇ ਕਿ ਉਹਨੂੰ ਜ਼ੀਰੋ ਤੇ ਲੈ ਆਵਾਂਗੇ, ਪਰ ਉਹਨੂੰ ਥੋੜ੍ਹਾ ਜਿਹਾ ਘਟਾਇਆ ਜਾ ਸਕਦਾ। ਸੋ ਇਹ ਜਿਹੜੇ ਤਰੀਕੇ ਨੇ, ਜਿਹਨੂੰ ਈਕੋ ਫਰੈਂਡਲੀ ਪ੍ਰੈਕਟਿਸਿਸ ਆਪਾਂ ਕਹਿੰਦੇ ਆ ਜਾਂ ਕਹਿ ਲਓ ਵਾਤਾਵਰਣ ਦੇ ਲਈ ਸੁਰੱਖਿਅਤ ਤਰੀਕੇ ਨੇ, ਇਹ ਆਪਾਂ ਨੂੰ ਜ਼ਰੂਰ ਵਰਤਣੇ ਚਾਹੀਦੇ ਨੇ। ਇੱਕ ਤਾਂ ਆਪਣਾ ਜਿਹੜਾ ਵਾਤਾਵਰਣ ਹੈਗਾ ਉਹ ਸਾਫ਼ ਰਹੇਗਾ ਤੇ ਦੂਸਰੀ ਗੱਲ ਇਹ ਆ ਕਿ ਇਹ ਸਸਤੇ ਬੜੇ ਪੈਂਦੇ ਨੇ, ਜ਼ਿਆਦਾ ਕੋਸਟ ਨਹੀਂ ਕਰਦੇ ਹੈਗੇ, ਤੇ ਤੀਸਰੀ ਗੱਲ ਇਹ ਹੈਗੀ ਆ ਕਿ ਇਹ ਬੜੇ ਇਫੈਕਟਿਵ ਨੇ, ਕਿਉਂਕਿ ਇਹ ਇੱਕ ਜਿਉਂਦੀ ਜਾਗਦੀ ਚੀਜ਼ ਆ। ਕੈਮੀਕਲ ਪੈਸਟੀਸਾਈਡ ਤਾਂ ਆਪਾਂ ਜਿਵੇਂ ਸੁੰਡੀ ਦੇ ਉੱਤੇ ਪੈ ਗਿਆ, ਉਹਨੇ ਉਹ ਸੁੰਡੀ ਨੂੰ ਮਾਰ ਦੇਣਾ, ਪਰ ਜੇ ਨਹੀਂ ਬਾਈ ਚਾਂਸ ਉਹ ਕਿਤੇ ਸੁੰਡੀ ਥੱਲੇ ਰਹਿ ਗਈ, ਉਹਦੇ ਤੇ ਨਹੀਂ ਕੈਮੀਕਲ ਸਪਰੇਅ ਗਿਆ, ਤਾਂ ਉਹ ਨਹੀਂ ਮਰੂਗੀ।
ਜੀ। ਡਾਕਟਰ ਸਾਹਿਬ, ਕਿਸਾਨ ਵੀਰ ਬਹੁਤ ਬਹੁਤ ਵਧੀਆ ਤਕਨੀਕ ਹੈ।
ਪਰੰਤੂ ਇਹ ਜਿਹੜਾ ਹੈਗਾ ਟ੍ਰਾਈਕੋਗ੍ਰਾਮਾ ਇੱਕ ਜਿਉਂਦੀ ਜਾਗਦੀ ਚੀਜ਼ ਆ, ਜਦੋਂ ਇਹ ਖੇਤ ਦੇ ਵਿੱਚ ਤੁਰੀ ਫਿਰਦੀ ਆ।
ਗੰਨੇ ਦੀ ਖੇਤੀ ਕਰਨ ਵਾਲੇ ਕਿਸਾਨ ਵੀਰ ਜੇਕਰ ਟ੍ਰਾਈਕੋਕਾਰਡ ਨੂੰ ਖਰੀਦਣਾ ਚਾਹੁੰਦੇ ਨੇ ਤਾਂ ਉਹਦੇ ਲਈ ਕੀ ਕਰਨਾ ਪਵੇਗਾ?
ਉਹਦੇ ਲਈ ਜਿਹੜਾ ਹੈਗਾ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਕਾਫੀ ਕੰਮ ਕਰ ਰਹੀ ਆ। ਸੋ ਉਹਦੇ ਤੇ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਦਾ ਜਿਹੜਾ ਕੀਟ ਵਿਗਿਆਨ ਵਿਭਾਗ ਹੈਗਾ, ਉੱਥੋਂ ਆਪਾਂ ਜਿਹੜੇ ਮਾਹਰਾਂ ਦੇ ਨਾਲ ਸੰਪਰਕ ਕਰਕੇ ਇਹ ਕਾਰਡ ਪ੍ਰਾਪਤ ਕਰ ਸਕਦੇ ਹਾਂ। ਵੈਸੇ ਸਾਡੇ ਜਿਹੜੀ ਸ਼ੂਗਰ ਮਿਲ ਹੈਗੀ ਆ, ਜਿਵੇਂ ਗੰਨੇ ਵਾਸਤੇ ਮੈਂ ਦੇਖਿਆ ਕਿ ਕਾਫੀ ਇਹਦਾ ਫਰਕ ਪੈਂਦਾ। ਸੋ ਇੱਕ ਨਾਹਰ ਸ਼ੂਗਰ ਮਿਲ ਜਿਹੜੀ ਅਮਲੋਹ ਵਿਖੇ ਹੈਗੀ ਆ, ਉਹ ਵੀ ਇਹਨਾਂ ਨੇ ਆਰਟੀਫਿਸ਼ਲ ਇਹਨੂੰ ਕਰਦੇ ਆ, ਉਹਨਾਂ ਦੀ ਲੈਬੋਰਟਰੀ ਬਕਾਇਦਾ ਮੇਨਟੇਨ ਕੀਤੀ ਹੋਈ ਆ ਤੇ ਉੱਥੋਂ ਇਹ ਕਾਰਡ ਬਣਾਉਂਦੇ ਨੇ ਤੇ ਜਿਹੜੇ ਕਿਸਾਨ ਨੇ ਜਿਹੜੇ ਗੰਨਾ ਬੀਜਦੇ ਨੇ ਤੇ ਉਹਨਾਂ ਨੂੰ ਦਿੰਦੇ ਨੇ। ਸੋ ਜਿਹੜੇ ਅਮਲੋਹ ਏਰੀਏ ਦੇ ਵਿੱਚ ਤਾਂ ਚਲੋ ਇਹ ਆਪਾਂ ਨੂੰ ਮਿਲ ਜਾਂਦੇ ਨੇ, ਜਿਹੜੇ ਦੂਸਰੇ ਕਿਸਾਨ ਹੈਗੇ ਨੇ ਉਹ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਦੇ ਨਾਲ ਸੰਪਰਕ ਕਰਕੇ ਉਹਨਾਂ ਤੋਂ ਇਹ ਪ੍ਰਾਪਤ ਕਰ ਸਕਦੇ ਨੇ।
ਜੀ। ਡਾਕਟਰ ਸਾਹਿਬ, ਗੰਨੇ ਦੀ ਫਸਲ ਤੋਂ ਇਲਾਵਾ ਹੋਰ ਕਿਹੜੀਆਂ ਫਸਲਾਂ 'ਚ ਇਸ ਦੀ ਵਰਤੋਂ ਹੋ ਸਕਦੀ ਹੈ?
ਹਾਂਜੀ, ਇਹਦੇ ਤੇ ਰਿਸਰਚ ਤਾਂ ਕਾਫੀ ਹੋਈ ਆ, ਕਈ ਕ੍ਰੌਪਸ ਦੇ ਉੱਤੇ ਇਹਦੇ ਮਤਲਬ ਵਰਤੋਂ ਕੀਤੀ ਜਾ ਸਕਦੀ ਆ, ਜਿਵੇਂ ਕਿ ਧਾਨ ਦੇ ਉੱਤੇ ਵੀ ਕੀਤੀ ਜਾ ਸਕਦੀ ਆ, ਮੱਕੀ ਤੇ ਵੀ ਕੀਤੀ ਜਾ ਸਕਦੀ ਆ। ਪਰੰਤੂ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਨੇ ਇਹਦੀ ਸਿਫਾਰਿਸ਼ ਕੇਵਲ ਮੱਕੀ ਔਰ ਗੰਨੇ ਦੇ ਫਸਲ ਦੇ ਉੱਤੇ ਹੀ ਕੀਤੀ ਆ।
ਜੀ।
ਸੋ ਆਪਣੀਆਂ ਜਿਹੜੀਆਂ ਕੰਡੀਸ਼ਨਸ ਨੇ, ਆਪਣੇ ਜਿਹੜੇ ਮੌਸਮ ਦੀ ਸਥਿਤੀ ਨੂੰ ਦੇਖਦੇ ਹੋਏ, ਸੋ ਉਹਨਾਂ ਨੇ ਕੇਵਲ ਦੋ ਹੀ ਕ੍ਰੌਪਸ ਦੇ ਉੱਤੇ ਇਹਦੀ ਰਿਕਮੈਂਡੇਸ਼ਨ ਕੀਤੀ ਆ। ਪਰੰਤੂ ਜਿਹੜੇ ਹੋਰ ਇਹਦੇ ਟ੍ਰਾਈਕੋਗ੍ਰਾਮਾਂ ਦੀਆਂ ਅੱਡ-ਅੱਡ ਕਿਸਮਾਂ ਹੈਗੀਆਂ ਨੇ ਕੀੜੇ ਦੀਆਂ, ਉਹ ਕਈ ਤਰ੍ਹਾਂ ਦੀਆਂ ਕ੍ਰੌਪਸ ਦੇ ਉੱਤੇ ਵਰਤੀਆਂ ਜਾ ਸਕਦੀਆਂ।
ਗੱਲ ਕੀਤੀ ਜਾਵੇ ਜੇਕਰ ਇਸ ਦੀ ਵਰਤੋਂ ਦੀ ਵਿਧੀ ਦੀ, ਤਾਂ ਉਸ ਬਾਬਤ ਸਾਵਧਾਨੀ ਕੀ ਕੀ ਨੇ ਵਰਤੋਂ ਸਮੇਂ?
ਬ੍ਰੇਕ ਤੋਂ ਪਹਿਲਾਂ ਸੋਢੀ ਸਾਹਿਬ ਇੱਕ ਤੁਸੀਂ ਖਰਚੇ ਬਾਰੇ ਗੱਲ ਕਰ ਰਹੇ ਸੀ।
ਜੀ।
ਸੋ ਇਹ ਜਿਹੜਾ ਖਰਚਾ ਹੈਗਾ, ਇਹਦਾ ਖਰਚਾ ਨਾਮ ਮਾਤਰ ਹੀ ਹੈਗਾ, ਜ਼ਿਆਦਾ ਮਹਿੰਗਾ ਨਹੀਂ ਪੈਂਦਾ ਜੇਕਰ ਆਪਾਂ ਦੇਖੀਏ, ਕਿਉਂਕਿ ਜਿਹੜਾ ਇੱਕ ਕਾਰਡ ਆ ਅਮਲੋਹ ਸ਼ੂਗਰ ਮਿੱਲ ਵੱਲੋਂ ਕੇਵਲ 25 ਰੁਪਏ ਦਾ ਦਿੱਤਾ ਜਾਂਦਾ, ਜਿਹੜਾ ਕਿ ਇੱਕ ਵਾਰੀ ਆਪਾਂ ਇੱਕ ਏਕੜ ਦੇ ਵਿੱਚ ਵਰਤ ਸਕਦੇ ਹਾਂ। ਸੋ ਇਹਨੂੰ ਆਪਾਂ ਰਿਪੀਟ ਕਰਦੇ ਹਾਂ ਤਕਰੀਬਨ ਜੂਨ ਮਹੀਨੇ ਤੋਂ ਲੈ ਕੇ, ਜੇਕਰ ਆਪਾਂ ਰਿਪੀਟ ਕਰੀਏ ਤਾਂ ਇਹ ਸਾਰੇ ਸੀਜ਼ਨ ਦੇ ਵਿੱਚ ਸਾਰੇ ਆਪਣੇ ਕੋਲ ਕੁੱਲ ਮਿਲਾ ਕੇ 10 ਤੋਂ ਲੈ ਕੇ 12 ਤੱਕ ਲੱਗਣੇ ਆ।
ਜੀ।
ਸੋ ਜੇਕਰ 25 ਰੁਪਏ ਦੇ ਹਿਸਾਬ ਨਾਲ ਆਪਾਂ ਦੇਖੀਏ, 250 ਤੋਂ ਲੈ ਕੇ 300 ਰੁਪਏ ਤੱਕ ਦਾ ਮਾਤਰ ਖਰਚਾ ਹੈਗਾ। ਪਰੰਤੂ ਇਹਦੇ ਜਿਹੜੇ ਰਿਜ਼ਲਟ ਨੇ ਉਹ ਬਹੁਤ ਹੀ ਅਸਰਦਾਰ ਰਿਜ਼ਲਟ ਨੇ, ਕਿਉਂਕਿ ਇਹਨਾਂ ਨੇ ਅੰਡਿਆਂ ਨੂੰ ਲੱਭ ਕੇ ਨਸ਼ਟ ਕਰਨਾ ਹੁੰਦਾ। ਸੋ ਇਸ ਕਰਕੇ ਆਪਾਂ ਜਿਹੜਾ ਇਕਨੋਮਿਕ ਵੀ ਕਾਫੀ ਪੈਂਦਾ ਹੈਗਾ।
ਜੀ।
ਤੁਸੀਂ ਸਾਵਧਾਨੀ ਦੀ ਗੱਲ ਕਰਦੇ ਹੋ, ਬਿਲਕੁਲ ਸਹੀ ਗੱਲ ਆ। ਕੋਈ ਵੀ ਆਪਾਂ ਨਵੀਂ ਟੈਕਨੋਲੋਜੀ ਵਰਤਣੀ ਆ ਤਾਂ ਸਾਵਧਾਨੀ ਤਾਂ ਆਪਾਂ ਨੂੰ ਰੱਖਣੀ ਪੈਣੀ ਆ, ਕਿਉਂਕਿ ਕਈ ਵਾਰੀ ਕਿਸਾਨ ਵੀਰ ਸਾਡੇ ਕੋਲੇ ਆਉਂਦੇ ਨੇ, ਉਹ ਕਹਿੰਦੇ ਨੇ ਲਓ ਜੀ ਅਸੀਂ ਤਾਂ ਟਰਾਈਕੋ ਕਾਰਡ ਲੈ ਗਏ ਸੀਗੇ, ਪਿਛਲੇ ਸਾਲ ਵਰਤਿਆ ਵੀ ਸੀਗਾ, ਪਰ ਉਹਨੇ ਤਾਂ ਕੋਈ ਫਾਇਦਾ ਹੀ ਨਹੀਂ ਕੀਤਾ।
ਜੀ। ਬਿਲਕੁਲ।
ਉਹ ਹੁੰਦਾ ਕੀ ਆ, ਕਈ ਵਾਰੀ ਆਪਾਂ ਸ਼ੂਗਰ ਮਿਲ ਤੋਂ ਜਿਵੇਂ ਕਾਰਡ ਲੈ ਆਏ, ਲੈ ਕੇ ਬਾਈ ਚਾਂਸ ਕਿਸੇ ਕਾਰਨ ਕਰਕੇ ਆਪਾਂ ਲੇਟ ਹੋ ਗਏ, ਉਹਨੂੰ ਪ੍ਰੋਪਰ ਸਹੀ ਟਾਈਮ ਤੇ ਨਹੀਂ ਲਾ ਸਕੇ, ਤਾਂ ਉਹ ਆਪਣੇ ਜਿਹੜੇ ਉਹਦੇ ਵਿੱਚੋਂ ਅੰਡੇ ਨੇ ਪਹਿਲਾਂ ਹੀ ਹੈਚ ਹੋ ਗਏ ਹੁੰਦੇ ਨੇ, ਉਹਦੇ ਵਿੱਚੋਂ ਜੀਵ ਨੇ ਉਹ ਪਹਿਲਾਂ ਹੀ ਨਿਕਲ ਚੁੱਕੇ ਹੁੰਦੇ ਨੇ। ਆਪਾਂ ਜਦੋਂ ਦੇਰੀ ਕਰ ਦਿੰਦੇ ਹਾਂ, ਜਦੋਂ ਆਪਾਂ ਖੇਤ ਦੇ ਵਿੱਚ ਲਾਉਂਦੇ ਹਾਂ, ਉਹ ਫੋਕਾ ਕਾਰਡ ਆਉਂਦਾ, ਫੋਕੇ ਅੰਡੇ ਹੁੰਦੇ ਨੇ, ਜਿਹੜਾ ਕਿ ਓਨਲੀ ਸ਼ੈਲਸ ਜਿਹਨੂੰ ਆਪਾਂ ਕਹਿੰਦੇ ਸ਼ੈਲ ਹੁੰਦੇ ਨੇ।
ਜੀ।
ਜਦੋਂ ਉਹਦੇ ਵਿੱਚ ਜੀਵ ਹੀ ਨਹੀਂ ਹੈਗੇ, ਉਹ ਤਾਂ ਆਪਾਂ ਨੇ ਪਹਿਲਾਂ ਹੀ ਉਡਾ ਤੇ।
ਜੀ।
ਸੋ ਇੱਕ ਤਾਂ ਇਹ ਸਾਵਧਾਨੀ ਰੱਖਣੀ ਪੈਂਦੀ ਹੈ ਕਿ ਜਦੋਂ ਆਪਾਂ ਲੈ ਕੇ ਆਏ ਆ, ਉਹਨੂੰ ਐਜ਼ ਅਰਲੀ ਐਜ਼ ਪੋਸੀਬਲ, ਜਿੰਨਾ ਛੇਤੀ ਹੋ ਸਕੇ ਖੇਤ ਦੇ ਵਿੱਚ ਉਹਨਾਂ ਨੂੰ ਆਪਾਂ ਨੇ ਲਗਾ ਦੇਣਾ।
ਜੀ।
ਦੂਸਰੀ ਗੱਲ ਕਿ ਕਈ ਵਾਰੀ ਕੀ ਹੁੰਦਾ, ਜਿਵੇਂ ਉਹਨੂੰ ਆਪਾਂ ਪੱਤੇ ਦੇ ਥੱਲੇ ਵਾਲੇ ਪਾਸੇ ਲਾਉਣਾ, ਜਿਵੇਂ ਪਹਿਲਾਂ ਵਿਜ਼ੂਅਲ ਦੇ ਵਿੱਚ ਵੀ ਦਿਖਾਇਆ ਕਿ ਪੱਤੇ ਦੇ ਥੱਲੇ ਵਾਲੇ ਪਾਸੇ ਲਾਵਾਂਗੇ, ਕਿਉਂਕਿ ਜਿਹੜੇ ਇਹਦੇ ਵਿੱਚੋਂ ਐਗਸ ਦੇ ਵਿੱਚੋਂ ਜੀਵ ਹੈਚ ਹੋਣੇ ਨੇ, ਉਹ ਬਹੁਤ ਬਰੀਕ ਹੁੰਦੇ ਨੇ।
ਜੀ।
ਜੇਕਰ ਉਹਦੇ ਤੇ ਸੂਰਜ ਦੀ ਸਿੱਧੀ ਲਾਈਟ ਪੈ ਜਾਂਦੀ ਆ ਤਾਂ ਉਹ ਖਰਾਬ ਹੋ ਜਾਂਦੇ ਨੇ, ਕਹਿ ਲਓ ਵੀ ਓਨੇ ਐਕਟਿਵ ਨਹੀਂ ਰਹਿੰਦੇ ਜਾਂ ਮਰ ਵੀ ਸਕਦੇ ਨੇ।
ਜੀ।
ਸੋ ਉਹਦੇ ਨਾਲ ਆਪਾਂ ਨੂੰ ਵਧੀਆ ਰਿਜ਼ਲਟ ਨਹੀਂ ਮਿਲਦੇ। ਇਸ ਕਰਕੇ ਅਸੀਂ ਕਹਿੰਦੇ ਹਾਂ ਕਿ ਇਹਦੇ ਲਾਉਣ ਦਾ ਤਰੀਕਾ ਇਹ ਹੈ ਕਿ ਪੱਤੇ ਦੇ ਥੱਲੇ ਵਾਲੇ ਪਾਸੇ ਲਾਏ ਜਾਣ। ਤੇ ਇਸੇ ਤਰ੍ਹਾਂ ਜਿਵੇਂ ਕੋਈ ਬਾਰਿਸ਼ ਵਗੈਰਾ ਹੋ ਰਹੀ ਆ, ਮੌਸਮ ਇਦਾਂ ਦਾ ਹੈਗਾ, ਜਿਵੇਂ ਆਪਾਂ ਨੂੰ ਲੱਗਦਾ ਵੀ ਇਹ ਕਿਉਂਕਿ ਗੂੰਦ ਨਾਲ ਚਿਪਕਾਏ ਹੋਏ ਨੇ, ਜੇ ਮੀਂਹ ਪੈ ਰਿਹਾ ਤਾਂ ਉਹ ਗਮ ਨੇ ਜਿਹੜਾ ਵਾਸ਼ ਹੋ ਜਾਣਾ, ਸੋ ਅੰਡੇ ਨੇ ਜਿਹੜੇ ਆਪਣੇ ਨਹੀਂ ਅਸਰ ਕਰ ਸਕਦੇ ਪੂਰਾ। ਸੋ ਇਹ ਕਈ ਚੀਜ਼ਾਂ ਦਾ ਆਪਾਂ ਨੂੰ ਜਿਹੜਾ ਧਿਆਨ ਰੱਖਣਾ ਪਊਗਾ। ਤੇ ਇੱਕ ਹੋਰ ਗੱਲ ਕਿ ਇਹ ਜਿਹੜਾ ਜੀਵ ਆ, ਇਹਦੀ ਲਾਈਫ ਕੇਵਲ 10 ਦਿਨ ਹੈਗੀ ਆ।
ਜੀ।
ਠੀਕ ਹੈ ਜੀ। ਸੋ ਆਪਾਂ ਨੂੰ 10 ਦਿਨ ਬਾਅਦ ਇਹ ਪ੍ਰੋਸੈਸ ਰਿਪੀਟ ਕਰਨਾ ਪੈਣਾ ਤਾਂ ਕਿ ਉਹਦੀ ਜਿਹੜੀ ਆਪਣਾ ਗਿਣਤੀ ਹੈਗੀ ਆ, ਉਹਦੀ ਪਾਪੂਲੇਸ਼ਨ ਹੈਗੀ ਆ ਇਨਸੈਕਟ ਦੀ, ਉਹ ਖੇਤ ਦੇ ਵਿੱਚ ਮੇਨਟੇਨ ਰਵੇ।
ਜੀ।
ਸੋ ਇਹ ਸਾਵਧਾਨੀਆਂ ਆਪਾਂ ਨੂੰ ਵਰਤਾਂਗੇ ਤਾਂ ਜ਼ਰੂਰ ਆਪਾਂ ਇਹਦਾ ਵਧੀਆ ਫਾਇਦਾ ਲਵਾਂਗੇ।
ਕਹਿਣ ਦਾ ਭਾਵ ਹੈ ਕਿ ਢੁਕਵੇਂ ਸਮੇਂ ਤੇ ਇਸ ਦੀ ਵਰਤੋਂ ਕਰਨੀ ਬਹੁਤ ਹੀ ਜ਼ਿਆਦਾ ਲਾਜ਼ਮੀ ਹੈ। ਡਾਕਟਰ ਸਾਹਿਬ, ਮਿੱਤਰ ਕੀੜਿਆਂ ਦੀ ਗੱਲ ਕਰੀਏ ਤਾਂ ਖੇਤੀ ਦੇ ਲਈ ਮਿੱਤਰ ਕੀੜਿਆਂ ਦਾ ਕੀ ਯੋਗਦਾਨ ਹੈ?
ਮਿੱਤਰ ਕੀੜੇ, ਜਿਵੇਂ ਮੈਂ ਪਹਿਲਾਂ ਹੀ ਕਿਹਾ ਕਿ ਕੁਦਰਤ ਨੇ ਇੱਕ ਬੈਲੈਂਸ ਬਣਾ ਕੇ ਰੱਖਿਆ ਹੋਇਆ ਹਰ ਚੀਜ਼ ਦੇ ਵਿੱਚ। ਜਿਵੇਂ ਆਪਾਂ ਕਹਿੰਦੇ ਹਾਂ ਵੀ ਜੇਕਰ ਉਹਨੇ ਚੂਹਾ ਬਣਾਇਆ, ਬਿੱਲੀ ਬਣਾਈ ਆ, ਸੋ ਐਸੇ ਤਰ੍ਹਾਂ ਹਰ ਤਰ੍ਹਾਂ ਦੇ ਜਿਹੜੇ ਜੀਵ ਨੇ ਉਹ ਕੁਦਰਤ ਦੇ ਵਿੱਚ ਹੈਗੇ ਨੇ। ਸੋ ਆਪਾਂ ਨੇ ਕੋਸ਼ਿਸ਼ ਕਰਨੀ ਹੈ ਕਿ ਆਪਾਂ ਜਦੋਂ ਜ਼ਹਿਰ ਪਾ ਦਿੰਨੇ ਆ ਤਾਂ ਜਿਹੜੇ ਆਪਾਂ ਦੁਸ਼ਮਣ ਨੂੰ ਤਾਂ ਟਾਰਗੇਟ ਕੀਤਾ, ਆਪਾਂ ਮਾਰ ਰਹੇ ਹਾਂ, ਪਰ ਕਈ ਆਪਣੇ ਜਿਹੜੇ ਮਿੱਤਰ ਕੀੜੇ ਨੇ, ਜਿਹੜੇ ਆਪਣੇ ਲਈ ਫਾਇਦੇ ਕਰਦੇ ਨੇ, ਆਪਾਂ ਉਹਨਾਂ ਨੂੰ ਵੀ ਮਾਰ ਦਿੰਨੇ ਆ।
ਜੀ।
ਅਸੀਂ ਇਹ ਸਟੱਡੀ ਕੀਤਾ ਕਿ ਜਿਹੜੇ ਆਮ ਤੌਰ ਤੇ ਦੁਸ਼ਮਣ ਹੁੰਦਾ ਨਾ ਜਿਹੜਾ, ਉਹ ਹੁੰਦਾ ਲੁਕਿਆ ਹੋਇਆ, ਪਰ ਜਿਹੜੇ ਮਿੱਤਰ ਨੇ, ਜਾਂ ਕਹਿ ਲਓ ਵੀ ਜਿਹੜਾ ਦੁਸ਼ਮਣ ਕੀੜਾ ਹੁੰਦਾ ਉਹ ਆਮ ਤੌਰ ਤੇ ਪੱਤੇ ਦੇ ਥੱਲੇ ਹੁੰਦਾ, ਤੇ ਮਿੱਤਰ ਕੀੜੇ ਤਾਂ ਆਮ ਓਪਨ, ਕਿਉਂਕਿ ਉਹ ਸਮਝਦਾ ਵੀ ਅਸੀਂ ਮਿੱਤਰ ਹੈਗੇ ਆ, ਸੋ ਉਹਨਾਂ ਦੀ ਪਾਪੂਲੇਸ਼ਨ ਆਮ ਦੇਖੀ ਜਾਂਦੀ ਹੈ। ਜਦੋਂ ਆਪਾਂ ਸਪਰੇਅ ਕਰਦੇ ਹਾਂ ਤਾਂ ਸਭ ਤੋਂ ਪਹਿਲਾਂ ਨੇ ਜਿਹੜੇ ਆਮ ਤੌਰ ਤੇ ਜਿਹੜੇ ਆਪਣੇ ਮਿੱਤਰ ਕੀੜੇ ਨੇ, ਉਹਨਾਂ ਦਾ ਨੁਕਸਾਨ ਕਰਦੇ ਹਾਂ ਆਪਾਂ।
ਜੀ।
ਸੋ ਇਹ ਚੀਜ਼ ਨੂੰ ਆਪਣੇ ਮਾਈਂਡ 'ਚ ਰੱਖਣਾ ਪੈਂਦਾ ਹੈਗਾ ਆਪਾਂ ਨੂੰ ਕਿ ਆਪਾਂ ਜ਼ਰੂਰ ਇਹਨਾਂ ਚੀਜ਼ਾਂ ਦਾ ਬੈਲੈਂਸ ਬਣਾ ਕੇ ਚੱਲੀਏ, ਆਪਣਾ ਦੁਸ਼ਮਣ ਕਿਹੜਾ ਉਹਨੂੰ ਆਇਡੈਂਟੀਫਾਈ ਕਰੀਏ, ਮਿੱਤਰ ਕਿਹੜਾ ਉਹਨੂੰ ਆਪਾਂ ਆਇਡੈਂਟੀਫਾਈ ਕਰੀਏ, ਤੇ ਕੋਸ਼ਿਸ਼ ਕਰੀਏ ਕਿ ਉਹ ਨੈਚੁਰਲ ਦਾ ਇੱਕ ਕੁਦਰਤ ਦਾ ਜੋ ਬੈਲੈਂਸ ਆ ਉਹਦੇ ਨਾਲ ਹੀ ਆਪਾਂ ਆਪਣਾ ਮਤਲਬ ਹੱਲ ਕਰ ਲਈਏ। ਸੋ ਇੱਕ ਬਹੁਤ ਵਧੀਆ ਸੋਚ ਸਾਇੰਸਦਾਨਾਂ ਦੀ ਹੈਗੀ ਆ। ਮੈਂ ਸਮਝਦਾ ਕਿ ਕਿਸਾਨਾਂ ਨੂੰ ਵੀ ਇਹ ਚੀਜ਼ ਦਾ ਵੱਲ ਥੋੜ੍ਹਾ ਜਿਹਾ ਆਉਣਾ ਚਾਹੀਦਾ ਤੇ ਆਪਾਂ ਜ਼ਹਿਰਾਂ ਦੀ ਮਾਤਰਾ, ਜਿਹੜੀ ਜ਼ਹਿਰਾਂ ਦਾ ਪ੍ਰਦੂਸ਼ਣ ਆ, ਬਹੁਤ ਜ਼ਿਆਦਾ ਹੋ ਰਿਹਾ ਤੇ ਉਹਨੂੰ ਆਪਾਂ ਘਟਾਈਏ।
ਜੀ। ਡਾਕਟਰ ਜਸਵਿੰਦਰ ਸਿੰਘ ਜੀ, ਬੜੀ ਵਧੀਆ ਤੁਸੀਂ ਜਾਣਕਾਰੀ ਮੁਹੱਈਆ ਕਰਵਾਈ ਹੈ। ਉਮੀਦ ਕਰਦੇ ਹਾਂ ਕਿ ਕਿਸਾਨ ਵੀਰਾਂ ਨੂੰ ਵੀ ਸਾਡੀ ਅੱਜ ਦੀ ਇਹ ਜਾਣਕਾਰੀ, ਸਾਡਾ ਅੱਜ ਦਾ ਪ੍ਰੋਗਰਾਮ ਬੇਹੱਦ ਪਸੰਦ ਆਇਆ ਹੋਵੇਗਾ। ਕਿਸਾਨ ਵੀਰ, ਲੋੜ ਹੈ ਕਿ ਆਪਣੀ ਖੇਤੀ ਦੇ ਖਰਚਿਆਂ ਨੂੰ ਘਟਾਇਆ ਜਾਵੇ। ਡਾਕਟਰ ਸਾਹਿਬ, ਤੁਹਾਡਾ ਬਹੁਤ ਬਹੁਤ ਧੰਨਵਾਦ ਇਸ ਜਾਣਕਾਰੀ ਦੇਣ ਦੇ ਲਈ। ਕਿਸਾਨ ਵੀਰੋ, ਟਰਾਈਕੋ ਕਾਰਡ ਸਕੀਮ ਜੋ ਕਿ ਗੰਨੇ ਦੀ ਖੇਤੀ ਦੇ ਲਈ ਕਾਫੀ ਲਾਹੇਵੰਦ ਸਾਬਤ ਹੋ ਸਕਦੀ ਹੈ, ਮੱਕੀ ਦੀ ਫਸਲ ਦੇ ਵਿੱਚ ਵੀ ਇਸ ਤਕਨੀਕ ਦੀ ਵਰਤੋਂ ਕੀਤੀ ਜਾ ਸਕਦੀ ਹੈ। ਸੋ ਖੇਤੀ ਦੇ ਖਰਚਿਆਂ ਨੂੰ ਘਟਾਉਣ ਦੀ ਬਹੁਤ ਲੋੜ ਹੈ। ਜੇਕਰ ਖੇਤੀ ਦੇ ਖਰਚੇ ਘਟਾਉਣੇ ਚਾਹੁੰਦੇ ਹੋ ਤਾਂ ਟਰਾਈਕੋ ਕਾਰਡ ਸਕੀਮ ਨੂੰ, ਮਾਫ ਕਰਨਾ, ਟਰਾਈਕੋ ਕਾਰਡ ਤਕਨੀਕ ਨੂੰ ਜਾਂ ਇਸ ਕੀੜੇ ਨੂੰ ਜ਼ਰੂਰ ਇਸਤੇਮਾਲ ਕਰੋ।